ਅਦਾਕਾਰਾ hina khan ਨੇ ਹਾਲ ਹੀ ਦੇ ਵਿੱਚ ਆਪਣੇ ਪ੍ਰਸ਼ੰਸਕਾਂ ਨੂੰ ਦੱਸਿਆ ਕਿ ਉਸ ਨੂੰ ਬ੍ਰੈਸਟ ਕੈਂਸਰ ਦਾ ਪਤਾ ਲੱਗਿਆ, ਜੋ ਕਿ ਤੀਜੇ ਪੜਾਅ ਤੇ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਪ੍ਰਸ਼ੰਸਕਾਂ ਦਾ ਜਿਹੜਾ ਕਾਫੀ ਪਿਆਰ ਅਤੇ ਸਮਰਥਨ ਜਿਹੜਾ ਉਹ ਮਿਲ ਰਿਹਾ। ਆਪਣੀ ਸਿਹਤ ਨੂੰ ਲੈ ਕੇ ਇੰਨਾ ਪਿਆਰ, ਸਮਰਥਨ ਅਤੇ ਪ੍ਰਸ਼ੰਸਕਾਂ ਦੀ ਜਿਹੜੀ ਚਿੰਤਾ ਹੈ, ਉਹਨੂੰ ਦੇਖਦੇ ਹੋਏ ਹਿਨਾ ਨੇ ਇੱਕ ਜਿਹੜੀ ਪੋਸਟ ਕੀਤੀ ਹੈ, ਜਿਸ ਦੇ ਵਿੱਚ ਉਸਨੇ ਲਿਖਿਆ ਹੈ ਕਿ ਇਹ ਸਮਾਂ ਵੀ ਹੈ ਜਿਹੜਾ ਉਹ ਲੰਘ ਜਾਵੇਗਾ। ਆਪਣੀ ਹੈਲਥ ਅਪਡੇਟ ਨੂੰ ਸ਼ੇਅਰ ਕਰਨ ਤੋਂ ਠੀਕ ਇੱਕ ਦਿਨ ਬਾਅਦ hina khan hina khan ਨੇ ਇੰਸਟਾਗ੍ਰਾਮ ਦੀ ਸਟੋਰੀਜ਼ ਤੇ ਜਿਹੜੀ ਹੈ ਸਟੋਰੀਜ਼ ਤੇ ਇੱਕ ਪੋਸਟ ਕੀਤਾ ਤੇ ਉਸਨੇ ਮੁਸਕਰਾਹਟ ਅਤੇ ਦਿਲ ਦੇ ਇਮੋਜੀ ਦੇ ਨਾਲ ਜਿਹੜੀ ਉਹਨੇ ਪੋਸਟ ਕੀਤੀ ਹੈ ਤੇ ਉਲੇਖ ਦੇ ਵਿੱਚ ਉਹਨੇ ਲਿਖਿਆ, hina khan ਨੇ ਰਣਬੀਰ ਕਪੂਰ ਦੀ ਜਿਹੜੀ ਫਿਲਮ ਹੈ ਸੰਜੂ ਦਾ ਗੀਤ ਹਰ ਮੈਦਾਨ ਫਤਿਹ ਦੇ ਨਾਲ ਇਹ ਪੋਸਟ ਸ਼ੇਅਰ ਉਹਨਾਂ ਨੇ ਕੀਤੀ ਹੈ ਤੇ ਉਸਨੇ ਪ੍ਰਸ਼ੰਸਕਾਂ ਨੂੰ ਦੱਸਿਆ ਕਿ ਉਹ ਹੁਣ ਪਹਿਲਾਂ ਨਾਲੋਂ ਬਿਹਤਰ ਹੈ ਅਤੇ ਚੰਗਾ ਮਹਿਸੂਸ ਕਰ ਰਹੀ ਹੈ ਤੇ ਉਹਨਾਂ ਨੇ ਲਿਖਿਆ ਹੈ ਕਿ ਇਹ ਸਮਾਂ ਵੀ ਹੈ ਜਿਹੜਾ ਉਹ ਲੰਘ ਜਾਵੇਗਾ। ਇੱਕ ਦਿਨ ਪਹਿਲਾਂ ਜਿਹੜਾ ਉਹਨਾਂ ਨੇ ਹਿਨਾ ਨੇ ਪੋਸਟ ਕੀਤਾ ਸੀ, ਸਭ ਨੂੰ ਹੈਲੋ, ਮੈਂ ਸਾਰੇ ਪ੍ਰਸ਼ੰਸਕਾਂ ਦੇ ਨਾਲ ਕੁਝ ਮਹੱਤਵਪੂਰਨ ਜਾਣਕਾਰੀ ਸਾਂਝੀ ਕਰਨਾ ਚਾਹੁੰਦੀ ਹਾਂ ਜੋ ਕਿ ਮੈਨੂੰ ਪਿਆਰ ਕਰਦੇ ਨੇ ਤੇ ਮੇਰੀ ਦੇਖਭਾਲ ਕਰਦੇ ਨੇ। ਮੈਨੂੰ ਤੀਜੇ ਪੜਾਅ ਦਾ ਜਿਹੜਾ ਛਾਤੀ ਦਾ ਕੈਂਸਰ ਦਾ ਪਤਾ ਲੱਗਾ ਹੈ। ਇਸ ਚੁਣੌਤੀਪੂਰਨ ਬਿਮਾਰੀ ਦੇ ਬਾਵਜੂਦ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ ਬਿਲਕੁਲ ਠੀਕ ਹਾਂ। ਮੈਂ ਇਸ ਬਿਮਾਰੀ ਤੇ ਜਿਹੜਾ ਕਾਬੂ ਪਾਉਣ ਦੇ ਲਈ ਮਜ਼ਬੂਤ ਅਤੇ ਆਤਮ ਵਿਸ਼ਵਾਸ ਨਾਲ ਭਰਪੂਰ ਹਾਂ। ਹਿਨਾ ਨੇ ਲਿਖਿਆ ਕਿ ਮੇਰਾ ਇਲਾਜ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ ਤੇ ਮੈਂ ਇਸ ਤੋਂ ਵੀ ਮਜ਼ਬੂਤ ਹੋਣ ਦੇ ਲਈ ਹਰ ਜ਼ਰੂਰੀ ਜਿਹੜਾ ਕਦਮ ਚੁੱਕਣ ਦੇ ਲਈ ਤਿਆਰ ਹਾਂ।